ਦੇਸ਼ ਵਿਆਪੀ ਹੜਤਾਲ 'ਚ ਆਂਗਣਵਾੜੀ ਵਰਕਰ ਹੈਲਪਰ ਵੱਡੀ ਗਿਣਤੀ 'ਚ ਕਰਨਗੀਆਂ ਸ਼ਮੂਲੀਅਤ। All India Anganwadi Workers Helpers Union, AITUC, ਦੀ ਮੀਟਿੰਗ ਅੱਜ 9 ਜੁਲਾਈ ਦੇਸ਼ ਵਿਆਪੀ ਹੜਤਾਲ ਦੇ ਸਬੰਧ ਵਿੱਚ ਸਥਾਨਕ ਸੁਤੰਤਰ ਭਵਨ ਵਿਖੇ ਬਲਾਕ ਪ੍ਰਧਾਨ ਬਲਵਿੰਦਰ ਕੌਰ ਮੁਹੰਮਦੇਵਾਲਾ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਵਿੱਚ ਸੂਬਾ ਪ੍ਰਧਾਨ ਸਰੋਜ ਛੱਪੜੀਵਾਲਾ ਅਤੇ ਜ਼ਿਲ੍ਹਾ ਪ੍ਰਧਾਨ ਸੁਨੀਲ ਕੌਰ ਬੇਦੀ ਵਿਸ਼ੇਸ਼ ਤੌਰ ਤੇ ਪਹੁੰਚੇ। ਮੀਟਿੰਗ ਨੂੰ ਸੰਬੋਧਨ ਕਰਦਿਆਂ ਸੂਬਾ ਪ੍ਰਧਾਨ ਸ੍ਰੀਮਤੀ ਸਰੋਜ ਛੱਪੜੀਵਾਲਾ ਨੇ ਕਿਹਾ ਕਿ 9 ਜੁਲਾਈ ਦੇਸ਼ ਵਿਆਪੀ ਹੜਤਾਲ ਨੂੰ ਕਾਮਯਾਬ ਬਣਾਉਣ ਲਈ ਆਂਗਣਵਾੜੀ ਵਰਕਰ ਹੈਲਪਰ ਆਪਣੀਆਂ ਮੰਗਾਂ ਲੈ ਕੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਨਗੇ। ਮੰਗਾਂ ਦੇ ਸਬੰਧ ਵਿੱਚ ਉਨ੍ਹਾਂ ਬੋਲਦਿਆਂ ਕਿਹਾ ਕਿ ਪੋਸ਼ਣ ਟਰੈਕਰ ਦੇ ਨਾਂ ਤੇ ਆਂਗਣਵਾੜੀ ਵਰਕਰ ਹੈਲਪਰ ਦੀ ਮਾਨਸਿਕ ਤੇ ਆਰਥਿਕ ਲੁੱਟ ਕੀਤੀ ਜਾ ਰਹੀ ਹੈ। ਸਰਕਾਰ ਵੱਲੋਂ ਨਾ ਤਾਂ ਕੋਈ ਮੋਬਾਈਲ ਦਿੱਤੇ ਗਏ ਹਨ ਤੇ ਨਾ ਹੀ ਸਾਲ ਭਰ ਦਾ ਮੋਬਾਈਲ ਰਿਚਾਰਜ ਕੀਤਾ ਜਾਂਦਾ ਹੈ। ਪੋਸ਼ਣ ਟਰੈਕਰ ਤੇ ਕੰਮ ਸਵੇਰੇ 8 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਚੱਲਦਾ ਹੈ। ਕੰਮ ਇੰਨਾ ਜ਼ਿਆਦਾ ਹੈ ਕਿ ਵਰਕਰ 14 ਘੰਟੇ ਕੰਮ ਕਰਨ ਤੇ ਵੀ ਪੂਰਾ ਨਹੀਂ ਕਰ ਸਕਦੀ, ਕਿਉਂਕਿ ਉਸ ਵਿੱਚ ਰਾਸ਼ਨ ਦੇਣ ਲਈ ਲਾਭਪਾਤਰੀ ਦੀ ਫੋਟੋ ਕੈਪਚਰ ਕਰਕੇ OTP ਲੈਣਾ ਹੁੰਦਾ ਹੈ।
ਅਸੀਂ ਜੀ ਅੱਜ ਜੋ ਮੀਟਿੰਗ ਸੱਦੀ ਹੈ, ਇਹ 9 ਜੁਲਾਈ ਦੀ ਹਿੰਦੁਸਤਾਨ ਪੱਧਰੀ ਸਰਵ ਵਿਆਪੀ ਜਿਹੜੀ ਹੜਤਾਲ ਹੋ ਰਹੀ ਹੈ, ਉਹਦੀ ਤਿਆਰੀ ਵਾਸਤੇ ਬੁਲਾਈ ਹੈ। ਇਹਦੇ ਵਿੱਚ ਸਾਡੇ ਕੁਝ ਮੁੱਦੇ ਨੇ, ਜਿਵੇਂ ਮਤਲਬ ਕਿ FRS ਤੇ eKYC, ਜਿਹਦੇ ਵਿੱਚ ਆਂਗਣਵਾੜੀ ਵਰਕਰ ਨੂੰ ਸਵੇਰੇ 8 ਵਜੇ ਤੋਂ ਲੈ ਕੇ ਤੇ ਰਾਤ ਦੇ 10 ਵਜੇ ਤੱਕ ਕੰਮ ਦਿੱਤਾ ਜਾਂਦਾ ਹੈ। ਉਹਦੇ ਵਿੱਚ ਮਤਲਬ ਕਿ ਪਿੰਡ ਦੇ ਜਿਹੜੇ ਲਾਭਪਾਤਰੀ ਨੂੰ ਕੋਈ ਰਾਸ਼ਨ ਦਾ ਜਿਹੜਾ ਕਿਲੋ ਦੇਣਾ ਹੈ ਨਾ, ਉਹਦੇ ਵਿੱਚ ਪਹਿਲਾਂ ਉਹਦੀ ਫੋਟੋ ਕਰਨੀ ਹੈ, ਫਿਰ ਉਹਦਾ ਰਿਕਾਰਡ ਚੜ੍ਹਾਉਣਾ ਹੈ, ਉਹਦੇ ਵੇਲੇ ਉਹ OTP ਜਾਏਗੀ, ਮਤਲਬ ਕਿ ਇਹ ਸਾਰਾ ਸਿਸਟਮ ਹੈ। ਇਹਦੇ ਨਾਲ ਕਈ ਗਰੀਬਾਂ ਵਿਚਾਰਿਆਂ ਕੋਲ ਮੋਬਾਈਲ ਵੀ ਨਹੀਂ ਹੁੰਦੇ, ਜਿਹਦੇ ਲਈ ਆਂਗਣਵਾੜੀ ਵਰਕਰ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਜੇ ਉਹ ਮਤਲਬ ਮੋਬਾਈਲ ਖਰੀਦਦੇ ਹੈ, ਤਾਂ ਇਹਦਾ ਮਤਲਬ 1 ਕਿਲੋ ਦੇ ਪਿੱਛੇ ਉਹ ਮੋਬਾਈਲ ਖਰੀਦ ਵੀ ਨਹੀਂ ਸਕਦੇ, ਕਿਉਂਕਿ ਆਰਥਿਕ ਉਹਨਾਂ ਦੀ ਇਸ ਤਰੀਕੇ ਦੀ ਹੈ। ਦੂਜਾ ਇਹ ਹੈ ਵੀ OTP ਵਿੱਚ ਕਈ ਕਿਸੇ ਦੇ ਜਿਵੇਂ ਅੱਜ ਕੱਲ੍ਹ ਚੱਲ ਰਿਹਾ, ਪੈਸੇ ਨਿਕਲ ਜਾਂਦੇ ਨੇ, ਉਹਦੇ ਵਿੱਚ ਆਂਗਣਵਾੜੀ ਵਰਕਰ ਨੂੰ ਦੋਸ਼ੀ ਬਣਾਇਆ ਜਾਂਦਾ ਹੈ ਵੀ ਇਹ ਸਾਡਾ ਨੁਕਸਾਨ ਤੁਸੀਂ ਕੀਤਾ ਹੈ, ਕਿਉਂਕਿ ਕਈ ਫਰਾਡੀ ਨੇ ਜਿਹੜੇ ਆਂਗਣਵਾੜੀ ਵਰਕਰ ਦਾ ਨਾਂ ਲੈ ਕੇ ਵੀ ਉਹਨਾਂ ਨੇ ਤੁਹਾਡਾ ਨੰਬਰ ਦਿੱਤਾ ਇਸ ਇਸ ਤਰ੍ਹਾਂ ਵੀ ਤੁਹਾਡਾ ਤੁਸੀਂ OTP ਆਏਗਾ ਸਾਨੂੰ ਦਿਓ, ਤੇ ਉਹਨਾਂ ਨਾਲ ਫਰਾਡ ਵੀ ਹੋਏ ਨੇ। ਅਸੀਂ ਇਸ ਦਾ ਵਿਰੋਧ ਕਰ ਰਹੇ ਹਾਂ ਵੀ ਇਹ ਕੰਮ ਬੰਦ ਕੀਤਾ ਜਾਵੇ, ਜਿਹੜਾ ਮੋਬਾਈਲ ਤੇ OTP ਲੈ ਕੇ ਕੰਮ ਕਰਨ ਵਾਲਾ ਹੈ। ਤੇ ਦੂਜਾ ਇਹ ਵੀ ਆਂਗਣਵਾੜੀ ਵਰਕਰਾਂ ਦੀ ਜਦੋਂ ਦੀ ਇਹ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਆਂਗਣਵਾੜੀ ਵਰਕਰ ਦਾ ਅੱਜ 11,000 ਮਤਲਬ ਜੋ ਪੇ ਹੈ, ਇੱਕ ਵਾਰ ਵੀ ਇਕੱਠੀ ਨਹੀਂ ਮਿਲੀ। ਕਦੇ 4500 ਸੈਂਟਰ ਦੀ ਅਲੱਗ ਮਿਲਦੀ ਹੈ ਤੇ 6500 ਇਹ ਅਲੱਗ ਮਿਲਦੀ ਹੈ, ਕਦੇ ਵੀ ਇੱਕ ਵਾਰੀ ਵੀ ਇਕੱਠੀ ਨਹੀਂ ਮਿਲੀ, ਜਿਹਦੇ ਨਾਲ ਆਂਗਣਵਾੜੀ ਵਰਕਰਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਜੇ ਰਾਸ਼ਨ ਹੈ ਤਾਂ ਜਿਹੜਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਵੱਲੋਂ ਇੱਕ ਪੱਤਰ ਜਾਰੀ ਹੋਇਆ ਹੈ ਵੀ ਜਿਹੜਾ ਵੀ ਰਾਸ਼ਨ ਪਿੰਡਾਂ ਵਿੱਚ ਲਾਭਪਾਤਰੀਆਂ ਨੂੰ ਆਏਗਾ, ਪਹਿਲਾਂ ਆਂਗਣਵਾੜੀ ਵਰਕਰ ਉਹਨੂੰ ਚੈੱਕ ਕਰੇਗੀ। ਹੁਣ ਉਹ ਆਂਗਣਵਾੜੀ ਵਰਕਰ ਹੈਲਪਰ ਦਾ ਉਹ ਰਾਸ਼ਨ ਜਿਹੜਾ ਚੈੱਕ ਕਰਨ ਵਾਲਾ ਹੈ, ਉਹ ਬੰਦ ਕਰ ਦਿੱਤਾ ਜਾ ਰਿਹਾ ਹੈ ਤੇ ਉਹ ਸਿੱਧਾ ਹੀ ਦਿੱਤਾ ਜਾ ਰਿਹਾ ਲਾਭਪਾਤਰੀਆਂ ਨੂੰ। ਉਹਦੇ ਵਿੱਚ ਆਂਗਣਵਾੜੀ ਵਰਕਰ ਦੀ ਫਿਰ ਜ਼ਿੰਮੇਵਾਰੀ ਨਹੀਂ ਹੋਏਗੀ ਵੀ ਇਹ ਰਾਸ਼ਨ ਸਹੀ ਹੈ ਜਾਂ ਗਲਤ ਹੈ। ਮਤਲਬ ਕਿ ਬਹੁਤ ਜ਼ਿਆਦਾ ਜਿਹੜਾ ਬੋਝ ਹੈ ਉਹ ਆਂਗਣਵਾੜੀ ਵਰਕਰ ਤੇ ਪਾਇਆ ਜਾ ਰਿਹਾ ਹੈ। ਅਸੀਂ ਚਾਹੁੰਦੇ ਹਾਂ ਵੀ ਇਹ ਘਟਾਇਆ ਜਾਵੇ।
ਜਿਸ ਤਰੀਕੇ ਨਾਲ ਇਹ ਤੁਹਾਨੂੰ ਨਵੇਂ ਤਰੀਕੇ ਨਾਲ ਕਰ ਰਹੇ, ਕਹਿ ਰਹੇ ਆ ਕਿ ਕਰੋ, ਇਹਦਾ ਕੋਈ ਸਹੂਲਤ ਵੀ ਦੇ ਰਹੇ ਕਿ ਬਸ ਜ਼ਬਾਨੀ ਕਲਾਮੀ ਕਹਿ ਰਹੇ ਹੈਗੇ ਆ ਕਿ?
ਇਹਦੇ ਵਾਸਤੇ ਸਹੂਲਤ ਕੋਈ ਨਹੀਂ ਦੇ ਰਹੇ। ਉਹਦੇ ਵਾਸਤੇ 2018 ਵਿੱਚ ਇਹਨਾਂ ਨੇ ਪੋਸ਼ਣ ਟਰੈਕਰ ਲਿਆਂਦਾ ਹੈ। ਉਹਦੇ ਵਿੱਚ 500 ਰੁਪਇਆ ਵਰਕਰ ਨੂੰ ਤੇ 250 ਰੁਪਇਆ ਹੈਲਪਰ ਨੂੰ ਦੇਣ ਦੀ ਗੱਲ ਉਹਨਾਂ ਨੇ ਕੀਤੀ ਹੈ। 500 ਰੁਪਏ ਵਿੱਚ ਜੇ ਉਹ ਸਾਰਾ ਕੰਪਲੀਟ ਕੰਮ ਕਰਦੀ ਹੈ, ਮੰਨ ਲਓ ਕਿਸੇ ਕੋਲ 100 ਬੱਚੇ ਹੈ, ਲਾਭਪਾਤਰੀ 100 ਹੈ, 100 ਲਈ ਉਹਨੇ ਮੋਬਾਈਲ ਤੇ ਉਹਦੀ ਫੋਟੋ ਕੈਪਚਰ ਕਰਨੀ ਹੈ, ਉਹਦਾ OTP ਲੈਣਾ ਹੈ, ਉਹ ਕਰ ਹੀ ਨਹੀਂ ਸਕਦੀ। ਮਤਲਬ ਕਿ ਉਹ ਮਹੀਨੇ 'ਚ ਕੰਮ ਪੂਰਾ ਨਹੀਂ ਕਰ ਸਕਦੀ। ਜੇ ਉਹਦਾ ਕੰਮ ਪੂਰਾ ਨਹੀਂ ਹੁੰਦਾ ਤਾਂ ਉਹਨੂੰ ਉਹ ਪੈਸੇ ਨਹੀਂ ਮਿਲਣਗੇ।
ਮੇਨ ਮੁੱਦਾ ਫਿਰ FRS ਹੈ। FRS ਜਿਵੇਂ ਕਿ ਜਦੋਂ ਕਿਸੇ ਲਾਭਪਾਤਰੀ ਨੂੰ ਫੀਡ ਦੇਣੀ ਹੁੰਦੀ, ਉਹਦੇ ਵਿੱਚ ਫੋਟੋ ਉਹਦੀ ਕੈਪਚਰ ਕਰਨੀ ਪੈਂਦੀ ਹੈ। ਉਹ ਫੋਟੋ ਵੀ ਹਰ ਮਹੀਨੇ ਕਰਨੀ ਪੈਂਦੀ ਹੈ। ਜਦੋਂ ਹਰ ਮਹੀਨੇ ਲਾਭਪਾਤਰੀ ਆਉਂਦਾ ਹੈ ਤੇ ਉਹ 1 ਕਿਲੋ ਰਾਸ਼ਨ ਦੇ ਕੇ ਆਪਦੀ ਫੋਟੋ ਕਰਾ ਕੇ ਆਪਦੇ ਆਪ ਨੂੰ ਠੱਗਿਆ ਮਹਿਸੂਸ ਕਰਦਾ ਹੈ। ਤੇ ਉਹਦੇ ਵਿੱਚ ਉਹਦਾ OTP ਵੀ ਲੈਣਾ ਪੈਂਦਾ। ਜੇ OTP ਲੈ ਕੇ ਕਈਆਂ ਥਾਵਾਂ ਤੇ ਇਹੋ ਜਿਹੇ ਸਕੈਮ ਵੀ ਹੋਏ ਨੇ ਵੀ ਅਗਲੇ ਦੇ ਖਾਤੇ 'ਚ ਕਈ ਵਾਰੀ ਪੈਸੇ ਹੁੰਦੇ ਨੇ ਤੇ ਕੱਟੇ ਜਾਂਦੇ ਨੇ। ਉਹਦੇ ਵਿੱਚ ਜਦੋਂ ਮਜ਼ਦੂਰ ਦਿਹਾੜੀਦਾਰ ਕਿਲੋ ਰਾਸ਼ਨ ਲੈਣ ਬਦਲੇ ਆਂਦਾ ਹੈ, ਜੇ FRS ਤੇ ਜੇ ਉਹਦੀ ਮਾਂ ਦਾ ਨਾਂ ਚੜ੍ਹਿਆ ਨਾ, ਬੱਚੇ ਦੀ, ਲਾਭਪਾਤਰੀ ਦੀ ਮਾਂ ਦਾ ਨਾਂ ਚੜ੍ਹਿਆ, ਤਾਂ ਮਾਂ ਨੂੰ ਹੀ ਆਣਾ ਪਵੇਗਾ। ਇੱਕ ਟਾਈਮ, ਹਰ ਟਾਈਮ ਉਹਦੀ ਮਾਂ ਵਿਹਲੀ ਨਹੀਂ ਹੁੰਦੀ, ਕਈ ਵਾਰੀ ਘਰ ਦਾ ਹੋਰ ਜੀ ਵੀ ਆ ਕੇ ਰਾਸ਼ਨ ਲੈ ਜਾਂਦਾ ਸੀ। ਇਹ ਸਾਰੀਆਂ ਸਹੂਲਤਾਂ ਤੋਂ ਜਿਹੜੇ ਉਹ ਗਰੀਬ ਵਾਂਝੇ ਰਹਿ ਗਏ ਨੇ, ਨਾ ਕਿ ਜੇਕਰ ਉਹ ਫੋਟੋ ਕੈਪਚਰ ਨਹੀਂ ਕਰਾਉਂਦੇ ਤਾਂ ਉਹ ਰਾਸ਼ਨ ਤੋਂ ਵਾਂਝੇ ਰਹਿਣਗੇ। ਅਗਲੀ ਗੱਲ, ਜਿਹੜੇ 3 ਤੋਂ 6 ਸਾਲ ਦੇ ਬੱਚੇ ਨੂੰ ਸਾਰੇ ਪ੍ਰਾਇਮਰੀ ਸਕੂਲਾਂ ਨੂੰ ਦੇ ਦਿੱਤੇ ਨੇ, ਜੇ ਉਹ ਸਾਨੂੰ ਨਹੀਂ ਮਿਲਣਗੇ ਤਾਂ ਜਿਹੜਾ ਅਸੀਂ ਪ੍ਰੀ ਸਕੂਲ ਐਜੂਕੇਸ਼ਨ ਕਿਹਨੂੰ ਦੇਵਾਂਗੇ? ਸਾਡੀ ਇਹ ਮੰਗ ਹੈ ਵੀ ਸਾਨੂੰ ਜਿਹੜੀਆਂ ਪ੍ਰੀ ਨਰਸਰੀ ਕਲਾਸਾਂ ਦੇ ਕੇ ਆਂਗਣਵਾੜੀ ਵਰਕਰ ਨੂੰ ਪ੍ਰੀ ਨਰਸਰੀ ਟੀਚਰ ਬਣਾਇਆ ਜਾਵੇ।